ਉਹ ਨਾਲ ਮਾਰੀ ਮੇਰੇ ਭਰਾ ਦੇ। ਉਹ ਕਿੱਥੇ ਵੱਜੀ ਗੋਲੀ? ਉਹ ਕਿੱਥੇ ਮਾਰੀ ਤੇਰੇ ਗੋਲੀ ਦੀ ਮਾਂ ਦੀ?
ਤੇ ਤਰਨਤਾਰਨ 'ਚ ਅੱਜ ਤੜਕਸਾਰ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਆਪ ਆਗੂ ਗੋਪੀ ਚੋਹਲਾ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਜੀ ਹਾਂ, ਰੇਲਵੇ ਫਾਟਕ ਤੇ ਆਪ ਆਗੂ ਗੋਪੀ ਚੋਹਲਾ ਵੱਲੋਂ ਗੱਡੀ ਰੋਕੀ ਗਈ ਸੀ ਅਤੇ ਉੱਥੇ ਹੀ ਅਣਪਛਾਤੇ ਹਮਲਾਵਰਾਂ ਵੱਲੋਂ ਬੰਦ ਫਾਟਕਾਂ ਦਾ ਫਾਇਦਾ ਚੁੱਕ ਕੇ ਉਸ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਕਾਰਨ ਗੋਪੀ ਚੋਹਲਾ ਦੀ ਮੌਕੇ ਤੇ ਮੌਤ ਹੋ ਗਈ।
ਉਹ ਨਾਲ ਮਾਰੀ ਮੇਰੇ ਭਰਾ ਦੇ। ਉਹ ਕਿੱਥੇ ਵੱਜੀ ਗੋਲੀ? ਉਹ ਕਿੱਥੇ ਮਾਰੀ ਤੇਰੇ ਗੋਲੀ ਦੀ ਮਾਂ ਦੀ? ਗੋਪੀ, ਓ ਗੋਪੀ, ਅੱਲਾ ਕਰੀ।
ਕਰਦੇ ਕੋਈ ਕਰਨਾ ਕੰਜਰ ਦੇ
ਅੰਜਨਾ ਦੱਸ ਕੇ ਆਏ ਨਾ ਗੇਮ। ਹਾਏ ਵੇ ਗੋਪੀ ਚੋਹਲਾ ਲਿਆ ਕਿੱਥੇ ਮਾਰ ਕੁੜੀ ਆ ਗੋਪੀ।
ਉਹ ਕੰਜਰ ਦਾ ਭਰਾ ਮਰ ਗਿਆ ਤੇਰੇ।
ਘਟਨਾ ਗੋਇੰਦਵਾਲ ਫਤਿਹਾਬਾਦ ਫਾਟਕ ਤੇ ਵਾਪਰੀ, ਜਿੱਥੇ ਫਾਟਕ ਬੰਦ ਹੋਣ ਕਾਰਨ ਹਮਲਾਵਰਾਂ ਵੱਲੋਂ ਹਮਲਾ ਕੀਤਾ ਗਿਆ। ਗੋਪੀ ਚੋਹਲਾ ਕਪੂਰਥਲਾ ਵਿਖੇ ਤਿੰਨ ਸੌ ਸੱਤ ਦੇ ਮੁਕੱਦਮੇ 'ਚ ਤਰੀਕ ਭੁਗਤਣ ਲਈ ਜਾ ਰਹੇ ਸੀ, ਪਰ ਹਮਲਾਵਰਾਂ ਵੱਲੋਂ ਮੌਕਾ ਦੇਖ ਕੇ ਉਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਵਾਰਦਾਤ ਤੋਂ ਬਾਅਦ ਤਰਨਤਾਰਨ 'ਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ।
ਉਹ ਨਾਲ ਮਾਰੀ ਮੇਰੇ ਭਰਾ ਦੇ। ਉਹ ਕਿੱਥੇ ਵੱਜੀ ਗੋਲੀ? ਉਹ ਕਿੱਥੇ ਮਾਰੀ ਤੇਰੇ ਗੋਲੀ ਦੀ ਮਾਂ ਦੀ? ਗੋਪੀ, ਓ ਗੋਪੀ, ਅੱਲਾ ਕਰੀ।
ਕਰਦੇ ਕੋਈ ਕਰਨਾ ਕੰਜਰ ਦੇ
ਅੰਜਨਾ ਦੱਸ ਕੇ ਆਏ ਨਾ ਗੇਮ। ਹਾਏ ਵੇ ਗੋਪੀ ਚੋਹਲਾ ਲਿਆ ਕਿੱਥੇ ਮਾਰ
ਕੁੜੀ ਆ
ਗੋਪੀ।
ਉਹ ਕੰਜਰ ਦਾ ਭਰਾ ਮਰ ਗਿਆ ਤੇਰੇ।
ਹਾਦਸੇ ਤੋਂ ਬਾਅਦ ਗੱਡੀ ਦੇ ਸ਼ੀਸ਼ੇ ਟੁੱਟ ਚੁੱਕੇ ਨੇ ਅਤੇ ਗੋਲੀਆਂ ਦੇ ਛਰਰੇ ਵੀ ਸੜਕ ਤੇ ਪਏ ਨੇ। ਦੱਸੀਏ ਕਿ ਮੌਕੇ ਤੇ ਪੁਲਿਸ ਪਾਰਟੀ ਪਹੁੰਚੀ ਹੈ ਅਤੇ ਪੂਰੇ ਮਾਮਲੇ ਦੀ ਜਾਂਚ ਲੱਗੀ ਹੈ। ਉੱਥੇ ਹੀ ਇਸ ਘਟਨਾ ਤੋਂ ਬਾਅਦ ਹਰ ਪਾਸੇ ਸਹਿਮ ਦਾ ਮਾਹੌਲ ਹੈ। ਜੀ ਹਾਂ, ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਪੰਜਾਬ ਦੇ ਜ਼ਿਲ੍ਹਾ ਤਰਨਤਾਰਨ 'ਚ ਤੜਕਸਾਰ ਵੱਡੀ ਵਾਰਦਾਤ ਵਾਪਰੀ ਹੈ, ਜਿੱਥੇ ਕਿ ਆਪ ਆਗੂ ਗੋਪੀ ਚੋਹਲਾ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਹੈ। ਗੋਪੀ ਚੋਹਲਾ ਨੇ ਰੇਲ ਗੱਡੀ ਦੇ ਬੰਦ ਫਾਟਕਾਂ ਤੇ ਗੱਡੀ ਰੋਕੀ ਸੀ ਅਤੇ ਪਿੱਛੋਂ ਆਏ ਹਮਲਾਵਰਾਂ ਨੇ ਉਸ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਅਤੇ ਉਸ ਦੀ ਮੌਕੇ ਤੇ ਮੌਤ ਹੋ ਗਈ। ਇਹ ਪੂਰੀ ਘਟਨਾ ਗੋਇੰਦਵਾਲ ਫਤਿਹਾਬਾਦ ਫਾਟਕ ਤੇ ਵਾਪਰੀ।
ਉਹ ਨਾਲ ਮਾਰੀ ਮੇਰੇ ਭਰਾ ਦੇ। ਉਹ ਕਿੱਥੇ ਵੱਜੀ ਗੋਲੀ? ਉਹ ਕਿੱਥੇ ਮਾਰੀ ਤੇਰੇ ਗੋਲੀ ਦੀ ਮਾਂ ਦੀ? ਗੋਪੀ, ਓ ਗੋਪੀ, ਅੱਲਾ ਕਰੀ।
ਕਰਦੇ ਕੋਈ ਕਰਨਾ ਕੰਜਰ ਦੇ
ਅੰਜਨਾ ਦੱਸ ਕੇ ਆਏ ਨਾ ਗੇਮ। ਹਾਏ ਵੇ ਗੋਪੀ ਚੋਹਲਾ ਲਿਆ ਕਿੱਥੇ ਮਾਰ
ਕੁੜੀ ਆ
ਗੋਪੀ।
ਉਹ ਕੰਜਰ ਦਾ ਭਰਾ ਮਰ ਗਿਆ ਤੇਰੇ।
ਤੇ ਫਾਟਕ ਬੰਦ ਹੋਣ ਕਾਰਨ ਹਮਲਾਵਰਾਂ ਵੱਲੋਂ ਇਹ ਹਮਲਾ ਕੀਤਾ ਗਿਆ। ਗੋਪੀ ਚੋਹਲਾ ਤਿੰਨ ਸੌ ਸੱਤ ਦੇ ਮੁਕੱਦਮੇ 'ਚ ਕਪੂਰਥਲਾ ਅਦਾਲਤ 'ਚ ਤਰੀਕ ਭੁਗਤਣ ਜਾ ਰਹੇ ਸੀ, ਜਿੱਥੇ ਕਿ ਹਮਲਾਵਰ ਉਸ ਦਾ ਪਿੱਛਾ ਕਰਦੇ ਉਸ ਦੀ ਕਾਰ ਕੋਲ ਆਏ ਅਤੇ ਉਸ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ। ਉਧਰ ਵਾਰਦਾਤ ਤੋਂ ਬਾਅਦ ਹੁਣ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਜਾਂਚ ਆਰੰਭ ਦਿੱਤੀ ਹੈ। ਜੀ ਹਾਂ, ਦੱਸ ਦਈਏ ਕਿ ਬੀਤੇ ਦਿਨੀ ਹਰਿਆਣਾ 'ਚ ਇਨੈਲੋ ਆਗੂ ਦਾ ਵੀ ਇਸੇ ਤਰ੍ਹਾਂ ਰੇਲਵੇ ਫਾਟਕ ਤੇ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ ਸੀ। ਇਨੈਲੋ ਦੇ ਸੂਬਾ ਪ੍ਰਧਾਨ ਨਫੇ ਸਿੰਘ ਰਾਠੀ ਨੇ ਇਸੇ ਤਰ੍ਹਾਂ ਰੇਲਵੇ ਦੇ ਬੰਦ ਫਾਟਕਾਂ ਤੇ ਗੱਡੀ ਰੋਕੀ ਸੀ, ਜਿੱਥੇ ਕਿ ਹਮਲਾਵਰਾਂ ਨੇ ਉਸ ਉੱਪਰ ਕਰੀਬ ਅਠਾਰਾਂ ਤੋਂ ਵੀਹ ਗੋਲੀਆਂ ਚਲਾਈਆਂ ਸੀ ਅਤੇ ਅੱਜ ਪੰਜਾਬ 'ਚ ਇਹ ਘਟਨਾ ਇੱਕ ਵਾਰ ਫਿਰ ਤੋਂ ਉਸੇ ਘਟਨਾ ਨੂੰ ਯਾਦ ਦਿਵਾ ਰਹੀ ਹੈ, ਜਿੱਥੇ ਕਿ ਤਰਨਤਾਰਨ 'ਚ ਆਪ ਆਗੂ ਗੋਪੀ ਚੋਹਲਾ ਦਾ ਦਿਨ ਦਿਹਾੜੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। Bureau report, Central Punjab T V.